ਉਹਨਾਂ ਦੇ ਘਰੇ 15-16 ਤਰੀਕ ਦੀ ਦ੍ਰਿਮਾਨੀ ਰਾਤ ਨੂੰ ਚੋਰੀ। ਕੱਲ੍ਹ ਤੇ ਅੱਜ ਦੇ ਦਰਮਿਆਨ ਦੀ ਰਾਤ 'ਚ ਇਹਨਾਂ ਨੇ ਜਿਹੜਾ ਚੋਰੀ ਦਾ ਸਮਾਨ ਰਿਕਵਰ ਕਰ ਲਿਆ। ਸਾਡੇ ਦੀ ਫਤਿਹਗੜ੍ਹ ਸਾਹਿਬ ਦੇ ਥਾਣੇ ਦੇ ਏਰੀਆ ਦੇ ਵਿੱਚ ਦਲੀਥੀ ਮੰਡਲ 'ਤੇ ਸੀਰਤ ਮਹੰਤੂ ਨੇ ਰਹਿੰਦੇ ਨੇ। ਉਹਨਾਂ ਦੇ ਘਰੇ 15-16 ਤਰੀਕ ਦੀ ਦ੍ਰਿਮਾਨੀ ਰਾਤ ਨੂੰ ਚੋਰੀ। ਅਸੀਂ ਇਹਦਾ ਉਹਨੇ ਸਾਡੇ ਕੋਲ 16 ਨੂੰ ਆਏ ਸੀ ਅਸੀਂ ਵੈਰੀਫਾਈ ਕਰਕੇ 97 ਨੰਬਰ ਐਫ ਆਈ ਆਰ ਕੀਤੀ ਸੀ ਅਸੀਂ ਉਹਨਾਂ ਨੇ ਬਾਈ ਨੇਮ ਐਫ ਆਈ ਆਰ ਉਹਨਾਂ ਕੋਲ ਪਹਿਲਾਂ ਇੱਕ ਬੰਦਾ ਪ੍ਰਦੀਪ ਕੁਮਾਰ ਉਹਨਾਂ ਕੋਲ ਕੰਮ ਕਰਦਾ ਸੀ ਉਹਨਾਂ ਦੀ ਹੈਲਪ ਕਰਦਾ ਸੀ ਉਹ ਕੰਮ ਛੱਡ ਗਿਆ ਸੀਗਾ ਤਾਂ ਉਹਨੂੰ ਉਹਦੇ ਤੇ ਸ਼ੱਕ ਸੀਗਾ ਉਹਦੇ ਦੇ ਬਾਈ ਨੇਮ ਐਫ ਆਈ ਆਰ ਹੋਈ ਸੀ 97 ਨੰਬਰ ਐਫ ਆਈ ਆਰ 331 4 ਤੇ 305 ਪੀ ਐਨ ਐਸ ਤਹਿਤ ਹੋਈ ਸੀ ਜੀ ਇਹਦੇ ਚ ਉਹਦੋਂ ਤੋਂ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ ਇਨਸਪੈਕਟਰ ਮਨਪ੍ਰੀਤ ਜੋਣੀ ਐਸਐਚਓ ਫਤੇਗੜ ਸਾਹਿਬ ਇਹ ਤੇ ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਇਹਨਾਂ ਨੇ ਪ੍ਰਦੀਪ ਕੁਮਾਰ ਨੂੰ ਪਹਿਲਾਂ ਅਰੈਸਟ ਕਰ ਲਿਆ ਸੀ ਤੇ ਪ੍ਰਦੀਪ ਕੁਮਾਰ ਦਾ ਅਸੀਂ ਰਿਮਾਂਡ ਲੈ ਕੇ ਅੱਗੇ ਤਫ਼ਤੀਸ਼ 'ਚ ਗੱਲ ਸਾਹਮਣੇ ਆਈ ਸੀ ਕਿ ਇਹਨੇ ਜਿਹੜਾ ਸੋਨੇ ਦੇ ਗਹਿਣੇ ਤੇ ਜੋ ਚੋਰੀ ਕੀਤਾ ਇਹਨੇ ਆਪਣੇ ਸਾਥੀ ਗੁਰਦੀਪ ਸਿੰਘ ਰਾਜਪੁਰੇ ਦਾ ਹੈਗਾ ਉਹਦੇ ਕੋਲੇ ਨੇ ਰੱਖਿਆ ਹੋਇਆ ਕੱਲ ਇਹਨਾਂ ਨੇ ਬਹੁਤ ਟੈਕਨੀਕਲੀ ਸਾਰੀ ਡਿਟੇਲਸ ਲੈ ਕੇ ਮਿਹਨਤ ਕਰਕੇ ਕੱਲ ਗੁਰਦੀਪ ਨੂੰ ਅਰੈਸਟ ਕੀਤਾ ਤੇ ਕੱਲ ਕੱਲ ਤੇ ਅੱਜ ਜਿਹੜੀ ਦਰਮਿਆਨੀ ਰਾਤ ਚ ਇਹਨਾਂ ਨੇ ਜਿਹੜਾ ਚੋਰੀ ਦਾ ਸਮਾਨ ਰਿਕਵਰ ਕਰ ਲਿਆ ਟੋਟਲ ਰਿਕਵਰੀ ਸਾਡੇ ਕੋਲ ਹੈਗੀ ਹੈ ਇੱਕ 골ਡ ਚੇਨ ਹੈ ਲਾਕਟ ਸਮੇਤ ਇੱਕ 골ਡ ਬ੍ਰੇਸਲੇਟ ਹੈ ਇੱਕ ਡਾਇਮੰਡ ਨੈਕਲੇਸ ਸੈੱਟ ਹੈ 6 ਡਾਇਮੰਡ ਰਿੰਗਸ ਨੇ 3 골ਡ ਰਿੰਗਸ ਨੇ ਤੇ ਤਿੰਨ ਜੋੜੇ 골ਡ ਦੇ ਟੌਕਸ ਚ ਨੇ ਤੇ ਬਾਕੀ ਹਲੇ ਐਂਡ ਨਗਦੀ ਵੀ ਕਰਾਬੇ ਪ੍ਰਾਪਤ ਨਹੀਂ ਹੋਈ ਨੀ ਨਕਦੀ ਕੋਈ ਪ੍ਰਾਪਤ ਨਹੀਂ ਹੋਈ ਸੀ ਨਕਦੀ ਹਲੇ ਉਹਨਾਂ ਨੇ ਵੀ ਸਾਨੂੰ ਚੋਰੀ ਦੱਸਿਆ ਨਹੀਂ ਕਿ ਉਹ ਨਕਦੀ ਹਲੇ ਰੈਂਦੀ ਆ ਉਹ ਸਟੋਕ ਆਈਟਮਸ ਰਹਿੰਦੀਆਂ ਨੇ ਹਾਂਜੀ ਠੀਕ ਕਰਕੇ ਸੋਨਾ ਇਹਨਾਂ ਦਾ ਸੋਨਾ ਦੀ ਜਿਹੜਾ ਗੁਰਦੀਪ ਸਿੰਘ ਉਹਨਾਂ ਦਾ ਘਰ ਹੈ ਉੱਥੇ ਰਾਜਪੁਰੇ ਸ਼ਹੀਦ ਬਾਬਾ ਦੀਪ ਸਿੰਘ ਕਾਲਜ ਉਹਨਾਂ ਆਚਾਰੀਆਂ ਸਾਡੀਆਂ ਟੀਮਾਂ ਲੈ ਕੇ ਉੱਥੇ ਰੋ ਕਰਦੇ ਸਾਰੇ ਬ੍ਰਾਂਡ ਦੀ ਨਹੀਂ ਹਲੇ ਜੀ ਉਹਨਾਂ ਨੂੰ ਵੀ ਐਕਚੁਅਲੀ ਬੇਸਿਕਲੀ ਜਿਨ੍ਹਾਂ ਦੇ ਚੋਰੀ ਹੋਈ ਹੈ ਉਹ ਵੀ ਆਪਣਾ ਵਾਲੇ ਸਮਾਨ ਕੈਲਕੂਲੇਟ ਕਰ ਰਹੀਆਂ ਵੈਸੇ ਮੋਰ ਔਰ ਲੈਸ ਸਾਰਾ ਸਮਾਨ ਰਿਕਵਰ ਹੋ ਗਿਆ ਕੋਈ ਇੱਕ ਦੋ ਕੋਈ ਆਈਟਮਸ ਰਹਿ ਗਈਆਂ ਹਮੇਲੀ ਸਾਡੀ ਕੋਸ਼ਿਸ਼ ਹੈ ਸੀ ਅਜੇ ਇਹਨਾਂ ਦਾ ਰਿਮਾਰਕ ਲੈ ਕੇ ਅੱਗੇ ਆਪਣੀ ਤਫਤੀਸ਼ ਚਲਾਉਂਦੇ ਪਹਿਲਾਂ ਵੀ ਤੁਹਾਨੂੰ ਦੱਸਣਾ ਪਾਉਣਾ ਸੀ ਜੀ ਹਲੇ ਤੱਕ ਸਾਡੀ ਇਹ ਬੇਸਿਕਲੀ ਜਿਹੜਾ ਪ੍ਰਦੀਪ ਕੁਮਾਰ ਹੈ ਇਹ ਪਿੱਛੋਂ ਸੋਨੀਪੱਤ ਦਾ ਹਰਿਆਣਾ ਦਾ ਅਸੀਂ ਉੱਥੇ ਪੁਲਿਸ ਨਾਲ ਟਾਇਰ ਅਪ ਕੀਤਾ ਹੈ ਕਿ ਸਾਨੂੰ ਕੋਈ ਪਹਿਲਾਂ ਇਹਦੇ ਪਹਿਲਾਂ ਕੋਈ ਮੁਕਦਮਾ ਹੈ ਕਿ ਨਹੀਂ ਹਲੇ ਤੱਕ ਸਾਡੀ ਤਫਤੀਸ਼ 'ਚ ਕੋਈ ਗੱਲ ਆਈ ਨਹੀਂ ਇਹਨੇ ਤੇ ਕੋਈ ਮੁਕੱਦਮਾ ਹੋਇਆ ਪਹਿਲਾਂ ਕੰਮ ਕਰਦਾ ਸੀ ਨਾਂ ਮੰਨਦਾ ਪਹਿਲਾਂ ਇਹਨਾਂ ਦਾ ਹੀ ਕਰਦਾ ਸੀ ਇਹ ਦੱਸਦਾ ਇਹਨੇ ਲਾਸਟ ਈਅਰ ਦਿਸੰਬਰ ਚ ਲੱਗਿਆ ਸੀਗਾ ਇਹਨੇ ਤਕਰੀਬਨ 5-6 ਮਹੀਨੇ ਕੰਮ ਕੀਤਾ ਫਿਰ ਕੰਮ ਛੱਡ ਗਿਆ ਸੀਗਾ ਹੁਣ ਫੇਰ ਇਹਨਾਂ ਕੋਲ ਵਾਪਸ ਆ ਗਿਆ ਸੀਗਾ ਕੀ ਕੰਮ ਕਰਦਾ ਇਹਨਾਂ ਤੇ ਜਿਵੇਂ ਮਤਲਬ ਐਜ਼ ਅ ਹੈਲਪ ਕੰਮ ਕਰਦਾ ਸੀ ਜਿਵੇਂ ਕੋਈ ਟੂਟੀ ਵਗੈਰਾ ਨਾ ਸੀ ਠੀਕ ਚੋਰੀ ਕਰਨ ਨੂੰ ਕਾਰਨ ਪਤਾ ਲੱਗਦਾ ਕਿਉਂ ਕੀਤੀ ਸੀ ਉਹਨੇ ਕੋਈ ਰੰਜਿਸ਼ ਸੀ ਜਾਂ ਕੋਈ ਗੱਲ ਬਾਤ ਉਸ ਦੇ ਸਾਹਮਣੇ ਨਹੀਂ ਨੇ ਕੋਈ ਰੰਜਿਸ਼ ਵਾਲੀ ਗੱਲ ਸਾਹਮਣੇ ਨਹੀਂ ਆਈ ਚੋਰੀ ਦਾ ਕਾਰਨ ਇਹੀ ਸੀਗਾ ਜੀਲੀ ਮਨੀ check the big monitor